ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਵੀਰਾਂ ਨੂੰ ਬੇਨਤੀ ਆ ਕਿ ਵੀਡੀਓ ਚੰਗੀ ਲੱਗੀ, ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਤੇ ਆਪਣੇ ਪੇਜ ਨੂੰ ਫੋਲੋ ਜ਼ਰੂਰ ਕਰਿਓ ਜੀ ਵੀਰ ਜੀ। ਜਿਹੜਾ ਆਪਣਾ YouTube YouTube channel ਆ, ਉਸ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਕਿਉਂਕਿ ਆਪਣੇ ਚੈਨਲ ਦੇ ਉੱਤੇ ਵੀਰ ਜੀ ਚੰਗੀ ਵੀਡੀਓ ਹੁੰਦੀ ਆ। ਆਪਾਂ ਮਾੜੀ ਵੀਡੀਓ ਨਹੀਂ ਪਾਉਂਦੇ ਕੋਈ। ਪਰਿਵਾਰ ਦੇ ਵਿੱਚ ਦੇਖਣ ਵਾਲੀ, ਦੇਖਣ ਯੋਗ ਵੀਡੀਓ ਹੁੰਦੀ ਆ ਆਪਣੇ ਚੈਨਲ ਤੇ ਤੇ ਪੇਜ ਤੇ। ਸੋ ਸਾਰੇ ਵੀਰਾਂ ਨੂੰ ਬੇਨਤੀ ਆ ਕਿ ਉਹ ਵੀਡੀਓ ਐਂਡ ਤੱਕ ਦੇਖਿਓ ਤੇ ਸ਼ੇਅਰ ਤੇ ਲਾਈਕ, ਤੇ ਚੰਗੀ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ। ਆਹ ਨਾ ਟਾਹਲੀ ਆ, ਮੈਂ ਇੱਥੇ ਇੱਕ ਦਿਨ ਟਾਹਲੀ ਥੱਲੇ ਬੈਠਾ ਸੀ, ਚਾਰ ਪੰਜ ਦਿਨਾਂ ਦੀ ਗੱਲ ਆ। ਤਾਂ ਮੇਰੇ ਕੋਲ ਇੱਕ ਕਾਟੋ ਆਈ। ਉਹ ਕਾਟੋ ਮੈਥੋਂ ਡਰੀ ਨਹੀਂ ਟਾਹਲੀ ਤੋਂ ਉਤਰ ਕੇ। ਜਦੋਂ ਮੇਰੇ ਕੋਲੇ ਆਈ ਤੇ ਮੈਨੂੰ ਐਂ ਲੱਗਿਆ ਵੀ ਜਿਵੇਂ ਉਹ ਕੁਛ ਮੰਗਦੀ ਹੁੰਦੀ ਆ, ਉਹਨੂੰ ਕੁਛ ਚਾਹੀਦਾ ਹੁੰਦਾ। ਤਾਂ ਫਿਰ ਮੇਰੇ ਮਨ ਦੇ ਵਿੱਚ ਆਇਆ ਕਿ ਇਹਨੂੰ ਕੁਛ ਨਾ ਕੁਛ ਚਾਹੀਦਾ ਯਾਰ, ਵੀ ਗਰਮੀ ਆ ਤਾਂ ਹੋ ਸਕਦਾ ਇਹਨੂੰ ਪਾਣੀ ਦੀ ਲੋੜ ਹੋਵੇ। ਜਦੋਂ ਮੈਂ ਉੱਠਿਆ ਤਾਂ ਉਹ ਡਰ ਕੇ ਭੱਜ ਗਈ ਤੇ ਮੈਨੂੰ ਉੱਥੋਂ ਛੋਟੀ ਜਿਹੀ ਬੋਤਲ ਸਿਆ ਗਈ ਤੇ ਮੈਂ ਬੋਤਲ ਵੱਢ ਕੇ ਉਹ ਟਾਹਲੀ ਦੇ ਮੋਢੇ 'ਚ ਟੰਗਤੀ। ਉਹ ਤੁਹਾਨੂੰ ਵਿਖਾਉਣੇ ਆ। ਆਹ ਪਈ, ਆਹ ਪਈ ਜੀ। ਤੇ ਜਦੋਂ ਮੈਂ ਹੁਣ ਵੇਹਣਾ ਰੋਜ਼ਾਨਾ, ਇਹਦੇ ਵਿੱਚ ਪਾਣੀ ਘਟਿਆ ਪਿਆ ਹੁੰਦਾ। ਤੇ ਉਹ ਸੋ ਸਾਰਿਆਂ ਨੂੰ ਵੀਰਾਂ ਨੂੰ ਬੇਨਤੀ ਹੈ ਕਿ ਗਰਮੀ ਦੇ ਵਿੱਚ ਪਾਣੀ ਦਾ ਪ੍ਰਬੰਧ ਜ਼ਰੂਰ ਕਰਨਾ ਚਾਹੀਦਾ ਆਪਾਂ ਨੂੰ ਦਰੱਖਤਾਂ ਦੇ ਉੱਤੇ, ਹੋਰ ਕਿਤੇ ਜਿੱਥੇ ਆਪਾਂ ਨੂੰ ਲੱਗੇ ਵੀ ਪਾਣੀ ਦੀ ਲੋੜ ਹੈ। ਇੱਥੇ ਪੰਛੀਆਂ ਨੂੰ, ਘੁੱਗੂਆਂ, ਗਟਾਰਾਂ, ਜਿਵੇਂ ਕਾਟੋ ਹੋ ਗਈ, ਅਵਾਰਾ ਪਸ਼ੂ ਵਿਚਾਰੇ ਤਾਂ ਮਰਦੇ ਫਿਰਦੇ ਗਰਮੀ ਦੇ ਵਿੱਚ, ਸਾਰਿਆਂ ਨੂੰ ਪਾਣੀ ਦਾ ਪ੍ਰਬੰਧ ਕਰਿਆ ਕਰੋ। ਸੋ ਜਿਹੜੀ ਇਨਸਾਨੀਅਤ ਆ, ਇਹਨੂੰ ਜਿੰਦਾ ਰੱਖਣਾ ਚਾਹੀਦਾ, ਮਰਨ ਨਹੀਂ ਦੇਣਾ ਚਾਹੀਦਾ। ਤੇ ਉਹ ਵੀਡੀਓ ਚੰਗੀ ਲੱਗੇ, ਲਾਈਕ ਤੇ ਸ਼ੇਅਰ ਕਮੈਂਟ ਕਰਕੇ ਜ਼ਰੂਰ ਦੱਸਿਓ। ਸੋ ਪਾਣੀ ਦਾ ਪ੍ਰਬੰਧ ਗਰਮੀ ਦੇ ਵਿੱਚ ਪੰਛੀਆਂ ਨੂੰ, ਇਹਨਾਂ ਨੂੰ ਜ਼ਰੂਰ ਕਰਿਆ ਕਰੋ ਜੀ। ਸਾਰੇ ਵੀਰਾਂ ਦਾ ਧੰਨਵਾਦ ਤੇ ਇਨਸਾਨੀਅਤ ਜਿੰਦਾਬਾਦ, ਜ਼ਿੰਦਗੀ ਜਿੰਦਾਬਾਦ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਵੀਡੀਓ ਚੰਗੀ ਲੱਗੇ, ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਜੀ। ਧੰਨਵਾਦ।